ਜਦੋਂ ਅਸੀਂ ਫਲੈਪ ਨਹੀਂ ਬਣਾਉਂਦੇ ਤੇ ਕੋਰਨੀਅਲ ਨਰਵਸ ਨਹੀਂ ਕੱਟੇ ਜਾਂਦੇ, ਤਾਂ ਉਹਦੇ ਨਾਲ ਸੈਂਸੇਸ਼ਨ ਲਾਸ ਨਹੀਂ ਹੁੰਦਾ। ਜਦੋਂ ਸੈਂਸੇਸ਼ਨ ਲਾਸ ਨਹੀਂ ਹੁੰਦਾ ਤੇ ਡਰਾਈਨੈਸ ਦੇ ਚਾਂਸਸ ਬਹੁਤ ਹੀ ਘੱਟ ਜਾਂਦੇ ਹਨ। ਉਹ ਜਿੱਦਾਂ ਨਾਰਮਲ ਬੰਦੇ ਦੇ ਹੁੰਦੇ, ਉਹ ਉੱਦਾਂ ਹੀ ਰਹਿਣਗੇ ਔਰ ਨਿਗਾਹ ਦੀ ਕੁਆਲਿਟੀ ਜ਼ਿਆਦਾ ਚੰਗੀ ਹੋ ਜਾਂਦੀ ਹੈ। ਫਿਊਚਰ ਵਿੱਚ ਕੰਪਲਿਕੇਸ਼ਨਸ ਘੱਟ ਜਾਂਦੀਆਂ ਹਨ। ਔਰ ਇਸੇ ਵਿਧੀ ਦੇ ਵਿੱਚ ਜਿਹੜਾ ਹੁਣ ਲੇਟੈਸਟ ਟੈਕਨੀਕ ਆਈ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸਮਾਈਲ ਪ੍ਰੋ। ਇਹ ਰੋਬੋਟਿਕ ਟੈਕਨੀਕ ਹੈ, ਜਿਹਨੂੰ ਕਰਨ ਦੇ ਵਿੱਚ ਸਾਨੂੰ 8 ਤੋਂ 11 ਸੈਕਿੰਡ ਹੀ ਲੱਗਦੇ ਹਨ। ਲੇਜ਼ਰ ਦਾ ਟਾਈਮ ਹੁੰਦਾ ਹੈ। ਟੋਟਲ ਟਾਈਮ ਕਰੀਬ 5 ਤੋਂ 7 ਮਿੰਟ ਲੱਗਦੇ ਹਨ ਦੋਨਾਂ ਅੱਖਾਂ ਦਾ ਆਪਰੇਸ਼ਨ ਵਾਸਤੇ ਔਰ ਜਿਹੜੀ ਰੜਕ ਪੈਂਦੀ ਉਹ 4-5 ਘੰਟੇ ਹੀ ਪੈਂਦੀ ਹੈ ਔਰ ਉਸ ਤੋਂ ਮਗਰੋਂ ਇਨਸਾਨ ਆਪਣੀ ਨਾਰਮਲ ਜ਼ਿੰਦਗੀ ਜੀ ਸਕਦਾ ਹੈ, ਸਾਰੇ ਕੰਮ ਕਰ ਸਕਦਾ ਹੈ। ਨਿਗਾਹ ਦੀ ਕੁਆਲਿਟੀ ਜ਼ਿਆਦਾ ਚੰਗੀ ਬਣਦੀ ਹੈ ਔਰ ਮਕੈਨੀਕਲ ਸਟਰੈਂਥ ਜ਼ਿਆਦਾ ਚੰਗੀ ਰਹਿੰਦੀ ਹੈ। ਇਹਦੇ ਸਮਾਈਲ ਪ੍ਰੋ ਦੇ ਵਿੱਚ ਜਿਹੜੀ ਸਭ ਤੋਂ ਵਧੀਆ ਚੀਜ਼ ਹੈ, ਉਹਦੇ ਵਿੱਚ ਸੈਂਟਰੇਸ਼ਨ ਜਿਹੜੀ ਟਰੀਟਮੈਂਟ ਦੀ ਹੁੰਦੀ ਹੈ, ਬਹੁਤ ਹੀ ਅੱਛੀ ਹੁੰਦੀ ਹੈ, ਨਾਲ ਨਿਗਾਹ ਦੀ ਕੁਆਲਿਟੀ ਜ਼ਿਆਦਾ ਠੀਕ ਬਣਦੀ ਹੈ। ਜਿਹੜਾ ਅਸੀਂ ਸਿਲੰਡਰੀਕਲ ਨੰਬਰ ਉਤਾਰਦੇ ਹਾਂ, ਉਹ ਵੀ ਬੜੇ ਸੁਧਰੇ ਹੋਏ ਤਰੀਕੇ ਨਾਲ ਉਤਰਦਾ, ਜਿਹਨੂੰ ਅਸੀਂ ਸੈਂਟਰਲ ਲਾਈਨ ਸੌਫਟਵੇਅਰ ਕਹਿੰਦੇ, ਉਹ ਯੂਜ਼ ਹੁੰਦੀ ਹੈ ਤਾਂ ਕਿ ਉਹ ਉਸੇ ਐਕਸਿਸ 'ਤੇ ਹੋਵੇ ਜਿਹਦੇ 'ਤੇ ਕਿ ਉਹਦਾ ਟਰੀਟਮੈਂਟ ਹੋਣਾ ਚਾਹੀਦਾ ਹੈ। ਮਤਲਬ ਕੁਆਲਿਟੀ ਨਿਗਾਹ ਦੀ ਇੰਪਰੂਵ ਕਰਦੀ ਚਲੀ ਗਈ ਔਰ ਅਸੀਂ ਬਿਹਤਰ ਤਕਨੀਕ ਦੇ ਨਾਲ ਮਰੀਜ਼ਾਂ ਨੂੰ ਚੰਗੀ ਨਿਗਾਹ ਦੇਣ ਲੱਗ ਪਏ, ਤਾਂ ਕਿ ਜਿਹੜੇ ਨਿਜਾਤ ਪਾ ਲਵੇ ਚਸ਼ਮੇ ਤੋਂ, ਜਿਹੜੇ ਉਹਦੀਆਂ ਪਰੇਸ਼ਾਨੀਆਂ ਸਨ, ਉਹ ਸਾਰੀਆਂ ਖਤਮ ਹੋ ਜਾਣ।